ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya UK ਦੇ ਸਕਾਟਲੈਂਡ ਸਟੂਡੀਓ 'ਚ ਜੀ ਆਇਆਂ ਕਹਿਣਾ। ਅਸੀਂ ਅਕਸਰ ਹੀ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਬਹੁਤ ਸਾਰੀਆਂ ਰੌਸ਼ਨ ਦਿਮਾਗ ਸ਼ਖਸੀਅਤਾਂ Punj Darya ਦੇ ਵਿਹੜੇ 'ਚ ਆਪਣੇ ਚਰਨ ਪਾਉਂਦੀਆਂ ਰਹਿੰਦੀਆਂ ਨੇ। ਮੈਂ ਜਿਸ ਸ਼ਖਸੀਅਤ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ, ਉਹ ਮੇਰੇ ਲਈ ਓਨੇ ਸਤਿਕਾਰਤ ਨੇ ਕਿ ਜਿੰਨੇ ਸਤਿਕਾਰ ਸ਼ਬਦ ਦਾ ਸਤਿਕਾਰ ਹੈ, ਕਿਉਂਕਿ ਬਹੁਤ ਸਾਰੇ ਸੱਜਣ, ਬਹੁਤ ਸਾਰੇ ਦੋਸਤ, ਬਹੁਤ ਸਾਰੀਆਂ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਜੋ ਸਮੇਂ ਦਾ ਰੁਖ ਬਦਲਣ ਦੀ ਹਿੰਮਤ ਰੱਖਦੀਆਂ। ਕਿਹਾ ਜਾਂਦਾ ਹੈ ਕਿ ਸਮਾਂ ਬੰਦੇ ਨੂੰ ਬਹੁਤ ਲਫੇੜੇ ਮਾਰਦਾ ਹੈ, ਪਰ ਮੈਂ ਕਹਿੰਦਾ ਕਿ ਉਹ ਸ਼ਖਸੀਅਤਾਂ ਆਪਣੇ ਆਪ ਦੇ ਵਿੱਚ ਦਮਖਮ ਰੱਖਦੀਆਂ ਜੋ ਸਮੇਂ ਦੇ ਮੋੜਵਾਂ ਲਫੇੜਾ ਕੰਨ ਦੀ ਜੜ 'ਚ ਮਾਰਦੀਆਂ। ਜਿਸ ਸ਼ਖਸੀਅਤ ਨੂੰ ਮੈਂ ਤੁਹਾਡੇ ਨਾਲ ਮਿਲਾਉਣ ਜਾ ਰਿਹਾ, ਉਹ ਵੀ ਸ਼ਖਸੀਅਤ, ਉਹ ਹਸਤੀ ਇਸ ਤਰ੍ਹਾਂ ਦੀ ਕਹਿ ਲਓ ਕਿ ਤਾਸੀਰ ਦੀ ਮਾਲਕ ਹੈ ਜਿਸ ਨੇ ਸਮੇਂ ਦਾ ਰੁਖ ਮੋੜਿਆ, ਤੇ ਅੱਜ ਉਹ ਸਾਡੇ ਸਾਹਮਣੇ ਇੱਕ ਜਰਨਲਿਸਟ ਨਹੀਂ, ਇੱਕ ਕਵਿੱਤਰੀ ਨਹੀਂ, ਇੱਕ ਨਾਵਲਿਸਟ ਦੇ ਤੌਰ ਤੇ ਰੂਬਰੂ ਹੋਣ ਜਾ ਰਹੇ ਆ। ਮੇਰੀ ਮੁਰਾਦ ਹੈ ਕਮਲ ਗਿੱਲ ਜੀ ਤੋਂ। ਕਮਲ ਜੀ, ਬਰਮਿੰਘਮ ਦੀ ਧਰਤੀ ਤੋਂ, ਵੈਸਟ ਮਿਡਲੈਂਡ ਦੀ ਧਰਤੀ ਤੋਂ ਤੁਹਾਨੂੰ ਸਕਾਟਲੈਂਡ ਦੇ ਇਸ ਸਟੂਡੀਓ 'ਚ ਜੀ ਆਇਆਂ ਕਹਿਣਾ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਆਪਣੇ ਚੈਨਲ Punj Darya 'ਚ ਸ਼ਾਮਲ ਕਰਨ ਦਾ ਜੀ।
ਤੁਸੀਂ ਅੱਜ ਇੱਕ ਨਾਵਲਕਾਰ ਦੇ ਤੌਰ ਤੇ ਸਾਡੇ ਨਾਲ ਆਪਣੇ ਬੋਲਾਂ ਦੀ ਸਾਂਝ ਪਾ ਰਹੇ ਹੋ। ਤੁਹਾਡਾ ਹਾਲ ਹੀ ਦੇ ਵਿੱਚ ਇੱਕ ਨਾਵਲ ਆਇਆ ਗੰਧਲੇ ਰਿਸ਼ਤੇ। ਮੈਂ ਜਿਉਂ-ਜਿਉਂ ਨਾਵਲ ਪੜ੍ਹਦਾ ਜਾ ਰਿਹਾ ਸੀ ਵੀ ਇਹ ਲੱਗਦਾ ਕਿ ਤੁਹਾਨੂੰ ਖਾਣ ਪੀਣ ਦੀ ਜਿਹੜੀ ਤੇਹ ਭੁੱਖ ਆ ਉਹ ਮਿਟ ਜਾਂਦੀ ਹੈ ਜਦੋਂ ਤੁਸੀਂ ਪੜ੍ਹਨ ਬਹਿੰਦੇ ਹੋ। ਇੰਨਾ ਨਿੱਠ ਕੇ, ਇੰਨਾ ਖੁੱਭ ਕੇ ਲਿਖਣ ਦਾ ਇਹਦੇ ਪਿੱਛੇ ਕੀ ਤੁਹਾਨੂੰ ਚਿਣਗ ਕਿਵੇਂ ਜਾਗੀ?
ਬਸ ਮਨਦੀਪ ਜੀ, ਜਿੱਦਾਂ ਕਿ ਆਪਾਂ ਕਹਿ ਲੈਂਦੇ ਹਾਂ ਕਿ ਇਨਸਾਨ ਜਦੋਂ ਲਿਖਦਾ ਹੈ ਕੁਛ ਨਾਵਲ ਜਾਂ ਕਹਾਣੀ, ਉਹੀ ਕੁਛ ਲਿਖਦਾ ਜੋ ਆਪਣੇ ਆਲੇ ਦੁਆਲੇ ਵਿਚਰਦਾ ਦੇਖਦਾ ਆ ਜਾਂ ਸਮਾਜ 'ਚ ਵਿਚਰਦਾ ਦੇਖਦਾ ਆ। ਬਸ ਉੱਥੋਂ ਹੀ ਇਹੋ ਜਿਹੀਆਂ ਘਟਨਾਵਾਂ ਤੋਂ ਹੀ ਇਹ ਨਾਵਲ ਦੀ ਉਪਜ ਹੋ ਗਈ ਜੀ। ਇਸ ਨਾਵਲ ਦਾ ਜਨਮ ਵੀ ਇਸ ਤਰ੍ਹਾਂ ਦੀਆਂ ਸੱਚੀਆਂ ਘਟਨਾਵਾਂ ਨੂੰ ਦੇਖਦਿਆਂ ਹੀ ਹੋਇਆ ਜੀ।
ਜਾਣੀ ਕਿ ਜਿਵੇਂ ਕਈ ਵਾਰ ਆਪਾਂ ਕਹਿੰਦੇ ਜੀ ਕਾਲਪਨਿਕ ਘਟਨਾਵਾਂ, ਤੁਸੀਂ ਇਹ ਕਹਿੰਦੇ ਹੋ ਕਿ ਇਹ ਇੱਕ ਤਰ੍ਹਾਂ ਦੇਖੀਆਂ ਹੋਈਆਂ ਆਸੇ-ਪਾਸੇ ਜਾਂ ਕੁਛ ਹੰਢਾਈਆਂ ਵੀ ਹੋ ਸਕਦੀਆਂ, ਕਾਲਪਨਿਕ ਨਹੀਂ, ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ।
ਜੀ ਬਿਲਕੁਲ ਵੀ ਇਹ ਕਾਲਪਨਿਕ ਨਹੀਂ ਹੈਗਾ ਮਨਦੀਪ ਜੀ, ਇਹ ਸੱਚੀ ਘਟਨਾ ਤੇ ਆਧਾਰਿਤ ਪੂਰਾ ਨਾਵਲ ਆ। 95% ਇਹਦੀ ਸਟੋਰੀ ਜਿਹੜੀ ਆ ਉਹ ਇੱਕ ਸੱਚੀ ਘਟਨਾ ਤੇ ਆਧਾਰਿਤ ਆ, ਕਾਲਪਨਿਕ ਨਹੀਂ ਆ।
ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਲੇਖਕ ਦੇ ਤੌਰ ਤੇ ਤੁਸੀਂ ਇਸ ਚੀਜ਼ ਨੂੰ ਜਾਣੀ ਕਿ ਬਹੁਤ ਹੀ ਖੁੱਲ੍ਹ ਦਿਲੀ ਨਾਲ ਕਹਿ ਰਹੇ ਹੋ ਕਿ ਇਹ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ। ਨਹੀਂ ਤਾਂ ਅਕਸਰ ਹੀ ਬਹੁਤ ਸਾਰੇ ਫਿਲਮਾਂ ਤੋਂ ਲੈ ਕੇ ਤੁਸੀਂ ਦੇਖ ਲਓ, ਫਿਲਮਾਂ ਕੀ, ਨਾਟਕ ਕੀ, ਕਹਾਣੀਆਂ, ਨਾਵਲ, ਕਿਤਾਬਾਂ ਦੇ ਵਿੱਚ ਪਹਿਲਾਂ ਹੀ ਲਿਖਿਆ ਜਾਂਦਾ ਹੁੰਦਾ ਕਿ ਕਿਸੇ ਘਟਨਾ ਨਾਲ, ਸਥਾਨ ਨਾਲ ਮੇਲ ਖਾ ਜਾਵੇ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ, ਹਨਾ?
ਜੀ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਤੁਸੀਂ ਸਹੀ ਕਹਿ ਰਹੇ ਆ, ਇੱਦਾਂ ਹੁੰਦਾ ਆ, ਬਹੁਤ ਵਾਰੀ ਇੱਦਾਂ ਹੁੰਦਾ ਕਿ ਡਰ ਜਾਂਦਾ ਹੈ ਲਿਖਣ ਲੱਗਾ ਬੰਦਾ। ਤੇ ਪਰ ਮੈਂ ਇਹ ਗੱਲ ਫਖਰ ਨਾਲ ਕਹਿੰਦੀ ਹਾਂ ਕਿ ਇਹ ਮੇਰਾ ਨਾਵਲ ਜਿਹੜਾ ਹੈ 95 95% ਰੀਅਲ ਬੇਸਡ ਸਟੋਰੀ ਦੇ ਉੱਤੇ ਹੈ ਜੀ।
ਮੈਂ ਜਿਹੜਾ ਭੂਮਿਕਾ ਦੇ ਵਿੱਚ ਬੋਲਿਆ ਕਿ ਕੁਝ ਸੱਜਣ ਇਹੋ ਜਿਹੇ ਹੁੰਦੇ ਆ ਜਿਹੜੇ ਜਦੋਂ ਸਮਾਂ ਉਹਦੇ ਲਫੇੜਾ ਮਾਰਦਾ ਤੇ ਉਹ ਮੋੜਵਾਂ ਕੰਨ ਦੀ ਜੜ 'ਚ ਮਾਰਦੇ ਆ, ਗਲਤ ਤਾਂ ਨਹੀਂ ਕਿਹਾ ਫਿਰ ਮੈਂ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਸਹੀ ਕਿਹਾ ਜੀ।
ਚਲੋ, ਤੁਸੀਂ ਕਵਿੱਤਰੀ ਦੇ ਤੌਰ ਤੇ ਜਾਂ ਸ਼ਾਇਰਾ ਦੇ ਤੌਰ ਤੇ ਜਾਂ ਲੇਖਾਂ ਦੇ ਰਾਹੀਂ ਅਖਬਾਰਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਂਦੇ ਰਹੇ ਹੋ। ਇੱਕ ਨਾਵਲਕਾਰ ਵਜੋਂ, ਉਹ ਵੀ ਇੱਕ ਔਰਤ ਨਾਵਲ ਲੇਖਕਾ ਵਜੋਂ ਜਿਹੜਾ ਮਾਣ ਮਿਲ ਰਿਹਾ, ਕਿਵੇਂ ਮਹਿਸੂਸ ਹੁੰਦਾ ਉਹਦਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਮਨਦੀਪ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸੂੰਗੀ ਕਿ ਜਦੋਂ ਇਹ ਨਾਵਲ ਲਿਖਿਆ ਨਾ, ਮੇਰਾ ਇੱਦਾਂ ਕੋਈ ਮਕਸਦ ਨਹੀਂ ਸੀ ਕਿ ਇਹ ਇੰਨਾ ਜ਼ਿਆਦਾ ਪਸੰਦ ਕੀਤਾ ਜਾਊਗਾ। ਕੋਈ 6 ਹਫ਼ਤਿਆਂ ਦੇ ਵਿੱਚ ਵਿੱਚ ਇਹ 2000 ਕਾਪੀ ਵਿਕ ਗਈ। ਤੇ ਸਭ ਤੋਂ ਵੱਡੀ ਗੱਲ ਮਨਦੀਪ ਜੀ ਇਹ ਆ ਕਿ ਜਦੋਂ ਇਹ ਨਾਵਲ ਵਿਕਿਆ ਤੇ ਲੋਕਾਂ ਦੇ ਹੱਥਾਂ ਵਿੱਚ ਗਿਆ, ਜਿਹੜਾ ਇਹਦਾ ਰਿਵਿਊ ਆਇਆ ਉਹ ਬਿਲਕੁਲ ਹੈਰਾਨੀਜਨਕ ਸੀ। ਮੈਨੂੰ ਲੱਗਾ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਉਹ ਕ੍ਰਿਟੀਸਾਈਜ਼ ਕਰਨਗੇ ਕਿ ਇਹਨੇ ਰਿਸ਼ਤਿਆਂ ਦੇ ਪ੍ਰਤੀ ਥੋੜ੍ਹਾ ਗੰਦ ਪਾਤਾ, ਇੱਦਾਂ ਹੁੰਦੀ ਨਹੀਂ, ਜਿੱਦਾਂ ਆਪਾਂ ਪੰਜਾਬ ਤੋਂ ਆ, ਪੰਜਾਬ ਦੇ ਬਿਲੋਂਗ ਕਰਦੇ ਹਾਂ, ਕਿ ਇਹ ਗੱਲ ਕਿੰਤੂ ਪਰੰਤੂ ਵਾਲੀ ਹੋਣੀ ਕਿ ਸਾਰੇ ਇੱਦਾਂ ਨਹੀਂ ਹੁੰਦੇ, ਇੱਦਾਂ ਨਹੀਂ, ਕਿੱਥੇ ਇੱਦਾਂ ਹੁੰਦਾ। ਪਰ ਮਨਦੀਪ ਜੀ, ਮੈਂ ਸੱਚੀ ਕਹਿੰਦੀ, ਮੇਰੇ ਕੋਲ ਇੰਨੇ ਸਾਰੇ ਮੈਸੇਜ ਆਏ ਫੋਨ 'ਤੇ, ਇੰਸਟਾਗ੍ਰਾਮ 'ਤੇ। ਇੱਕ ਬਹੁਤ ਫੇਮਸ ਰਾਈਟਰ, ਉਹਦਾ ਮੈਸੇਜ ਆਇਆ ਰੀਸੈਂਟਲੀ ਮੈਨੂੰ ਇੰਸਟਾਗ੍ਰਾਮ 'ਤੇ, ਮੈਂ ਨਾਂ ਨਹੀਂ ਲਊਂਗੀ। ਉਹਨਾਂ ਨੇ ਕਿਹਾ ਕਿ ਮੇਰੀ ਦੀਦੀ, ਮੈਂ ਤੁਹਾਡਾ ਨਾਵਲ ਪੜ੍ਹਿਆ ਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਇਹ ਨਾਵਲ ਪੜ੍ਹ ਕੇ ਮੈਂ ਸ਼ੀਸ਼ਾ ਦੇਖ ਲਿਆ, ਕਿ 97% ਇਹ ਮੈਨੂੰ ਮੇਰੀ ਸਟੋਰੀ ਲੱਗੀ, ਕਿ ਜੋ ਇਹ ਨਾਵਲ ਦੇ ਵਿੱਚ ਹੋਇਆ 97% ਮੇਰੇ ਨਾਲ ਹੋਇਆ। ਸੋ ਮੈਂ ਇਹ ਕਹਿਣਾ ਚਾਹੂੰਗੀ ਕਿ ਮੈਨੂੰ ਲੱਗ ਰਿਹਾ ਕਿ ਇਹ ਇਕੱਲਾ ਇਸ ਨਾਵਲ ਦੀ ਨਾਇਕਾ ਕੈਲਾਸ਼ ਦੀ ਦਰਦਨਾਕ ਸਟੋਰੀ ਨਹੀਂ ਕਿ ਉਹਦੇ ਨਾਲ ਕੀ ਕੀ ਹੋਇਆ। ਤੇ ਜਦੋਂ ਇਹੋ ਜਿਹੀ ਕਹਾਣੀ ਜਾਂ ਇਹੋ ਜਿਹਾ ਨਾਵਲ ਲੋਕਾਂ ਦੇ ਹੱਥਾਂ 'ਚ ਆਉਂਦਾ ਆ, ਤਾਂ ਵਿੱਚੋਂ ਬਹੁਤ ਸਾਰੇ ਲੋਕੀ ਆ ਜਿਹੜੇ ਆਵਾਜ਼ ਉਠਾਉਂਦੇ ਕਿ ਮੇਰੇ ਨਾਲ ਵੀ ਇੱਦਾਂ ਹੋਇਆ। ਪਰ ਕਈ ਵਾਰੀ ਸਮੇਂ ਦਾ ਇਹੋ ਜਿਹਾ ਚੱਕਰ ਚੱਲਦਾ ਆ ਕਿ ਤੁਸੀਂ ਆਪਣੀ ਮਾਂ ਨੂੰ ਜਾਂ ਆਪਣੀ ਫੈਮਿਲੀ ਨੂੰ ਦੱਸ ਹੀ ਨਹੀਂ ਪਾਉਂਦੇ ਕਿ ਮੈਂ ਵੀ ਇਸ ਦੌਰ 'ਚੋਂ ਗੁਜ਼ਰਿਆ ਆ।
ਦੂਜੀ ਗੱਲ ਇਹ ਵੀ ਹੈ ਨਾ, ਕਿਉਂਕਿ ਹਰ ਕੋਈ ਲੇਖਕ ਨਹੀਂ ਹੁੰਦਾ, ਹਰ ਕਿਸੇ ਦੇ ਮਨ 'ਚ ਵੀ ਇਹ ਉਪਜ ਨਹੀਂ ਉਪਜਦੀ ਕਿ ਉਹ ਆਪਣੇ ਨਾਲ ਬੀਤੀਆਂ ਨੂੰ ਕਿਸੇ ਲਿਖਤ ਦਾ ਰੂਪ ਦੇ ਲੇ। ਕਈ ਵਾਰ ਵੱਡੇ ਵੱਡੇ ਲੇਖਕ ਵੀ ਆਪਣੇ ਨਾਲ ਬੀਤੀਆਂ ਹੋਈਆਂ ਨੂੰ ਉਸ ਵਧੀਆ ਢੰਗ ਨਾਲ ਬਿਆਨ ਨਹੀਂ ਕਰ ਸਕਦੇ।
ਜੀ, ਬਿਲਕੁਲ ਵੀ ਇਹ ਗੱਲ ਤੁਹਾਡੀ ਸਹੀ ਆ ਕਿ ਆਪਾਂ ਤਾਂ ਲਿਖਣ ਦੀ ਗੱਲ ਕਰਦੇ ਹਾਂ, ਕਈ ਵਾਰੀ ਇਹੋ ਜਿਹਾ ਜਿਹੋ ਜਿਹਾ ਮੇਰੇ ਇਸ ਨਾਵਲ ਦੇ ਵਿੱਚ ਦੱਸਿਆ ਗਿਆ ਆ ਕਿ ਇਹੋ ਜਿਹੀ ਘਟਨਾ ਇੱਦਾਂ ਹੁੰਦੀ ਆ ਕਿ ਆਪਾਂ ਆਪਣੇ ਮਾਂ ਨੂੰ ਜਦੋਂ ਬੱਚਾ ਹੁੰਦਾ, 6 ਸਾਲ ਦਾ ਬੱਚਾ ਹੁੰਦਾ ਆ, ਉਹਦੇ ਨਾਲ ਕੁਛ ਮਾੜਾ ਹੁੰਦਾ ਆ, ਉਹ ਸਭ ਤੋਂ ਪਹਿਲਾਂ ਉਹਦੇ ਕਰੀਬ ਕੌਣ ਹੁੰਦਾ? ਉਹਦੀ ਮਾਂ ਹੁੰਦੀ ਆ। ਸਪੈਸ਼ਲੀ ਜਦੋਂ ਕੁੜੀ ਹੁੰਦੀ ਆ, ਕੋਈ ਨਿੱਕੀ ਜਿਹੀ ਗੱਲ ਹੋਵੇ ਆਪਣੀ ਮਾਂ ਨੂੰ ਦੱਸਦੀ ਆ, ਜੇ ਠੇਡਾ ਲਾ ਕੇ ਡਿੱਗ ਜਾਵੇ ਫੇਰ ਵੀ ਮਾਂ ਜਾਂ ਪੇ ਵੱਲ ਨੂੰ ਦੌੜਦੀ ਆ। ਪਰ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਮੈਂ ਇਸ ਨਾਵਲ ਦੇ ਵਿੱਚ ਦੱਸੀਆਂ ਆ, ਸਮਾਜ ਦੀਆਂ ਕੁਰੀਤੀਆਂ, ਉਹ ਇਹੋ ਜਿਹੀਆਂ ਆ ਕਿ ਬਹੁਤੀ ਵਾਰੀ ਤਾਂ ਬੱਚੇ ਦੱਸ ਹੀ ਨਹੀਂ ਪਾਉਂਦੇ ਆਪਣੀ ਮਾਂ ਨੂੰ ਜਾਂ ਆਪਣੇ ਡੈਡੀ ਨੂੰ ਕਿ ਮੇਰੇ ਨਾਲ ਇੱਦਾਂ ਹੋ ਗਿਆ। ਤੇ ਦੂਸਰੀ ਗੱਲ ਇਹ ਆ ਕਿ ਸਾਡੇ ਸਮਾਜ ਦੀ ਆਪਣੀ ਇਹ ਤਰਾਸਦੀ ਰਹੀ ਆ ਕਿ ਆਪਾਂ ਨਿਆਣਿਆਂ ਨਾਲ ਇਹੋ ਜਿਹਾ ਕੰਫਰਟ ਲੈਵਲ ਨਹੀਂ ਰੱਖਦੇ ਕਿ ਨਿਆਣੇ ਤੁਹਾਨੂੰ ਗੱਲ ਦੱਸਣ ਤੇ ਤੁਸੀਂ ਉਹਨੂੰ ਸੁਣੋ।
ਸਪੈਸ਼ਲੀ ਇੱਦਾਂ ਹੋ ਜਾਂਦਾ ਜਦੋਂ ਇੰਡੀਆ 'ਚ ਵੀ, ਮੈਂ ਵੀ ਉੱਥੋਂ ਹੀ ਆਈ ਹਾਂ, ਭਾਵੇਂ ਹੁਣ 25 ਈਅਰ ਹੋ ਗਏ ਇੱਥੇ ਆਈ ਨੂੰ, ਪਰ ਮੈਂ ਇਹ ਚੀਜ਼ ਦੇਖੀ ਆ ਕਿ ਜਦੋਂ ਤੁਸੀਂ ਕਈ ਵਾਰੀ ਪਿਛਲੇ ਟਾਈਮ 'ਤੇ ਵੀ ਮੈਂ ਜੇ ਚਲੇ ਜਾਵਾਂ, ਹੁਣ ਸ਼ਾਇਦ ਸਕੂਲਾਂ ਦੇ ਵਿੱਚ ਗੁੱਡ ਟੱਚ ਬੈਡ ਟੱਚ ਦੇ ਬਾਰੇ ਵਿੱਚ ਦੱਸਿਆ ਜਾਂਦਾ ਹੋਊਗਾ, ਹੁੰਦਾ ਹੋਣਾ ਆ ਓਬਵੀਅਸਲੀ, ਇੱਥੇ ਤਾਂ ਦੱਸਦੇ ਆ, ਇੰਡੀਆ ਵੀ ਦੱਸਦੇ ਹੋਣੇ ਆ, ਪਰ ਜਿਹੋ ਜਿਹੇ ਟਾਈਮ 'ਚ ਆਪਾਂ ਆਏ ਆ, ਵੱਡੇ ਹੋਏ ਆ, ਪਲੇ ਵੱਡੇ ਹੋਏ, ਜਵਾਨ ਹੋਏ, ਉਹਨਾਂ ਟਾਈਮਾਂ 'ਚ ਕੋਈ ਗੁੱਡ ਟੱਚ ਬੈਡ ਟੱਚ ਦੀ ਨੌਲੇਜ ਨਹੀਂ ਸੀ ਹੁੰਦੀ। ਸੋ ਇਹ ਜਿਹੜੀ ਮੇਰੀ ਕਹਾਣੀ ਆ, ਸ਼ਾਇਦ ਇਹ ਵੀ ਉਸ ਕੁ ਟਾਈਮ ਦੀ ਆ ਕਿ ਉਹ ਬੱਚੀ ਦੇ ਨਾਲ, ਕੈਲਾਸ਼ ਦੇ ਨਾਲ ਜੋ ਜੋ ਵੀ ਹੋਇਆ, ਉਹ ਦੱਸੇ ਹੀ ਨਹੀਂ ਪਾਈ ਆਪਣੀ ਮਾਂ ਨੂੰ।
ਦੂਜੀ ਗੱਲ ਇਹ ਵੀ ਹੈ ਨਾ, ਜਦੋਂ ਕੋਈ ਬੇਸ਼ੱਕ ਅੱਜ ਦੀ ਗੱਲ ਵੀ ਆਪਾਂ ਕਰੀਏ, ਸਾਡੇ ਸਮਾਜ ਦੇ ਵਿੱਚ ਜੇ ਕੋਈ ਬੱਚੀ ਆਪਣੀ ਗੱਲ ਦੱਸਣੀ ਵੀ ਚਾਹੂ ਤਾਂ ਉਹਨੂੰ ਪਰਿਵਾਰ ਦੀ ਇੱਜ਼ਤ ਦਾ ਵਾਸਤਾ ਦੇ ਕੇ ਚੁੱਪ ਵੀ ਕਰਾ ਲਿਆ ਜਾਂਦਾ ਜਾਂ ਚੁੱਪ ਕਰਾ ਦਿੱਤਾ ਜਾਂਦਾ।
ਹਾਂਜੀ। ਹਾਂਜੀ। ਜੀ।
ਤੇ ਤੁਸੀਂ ਬੜੀ ਬੇਬਾਕੀ ਨਾਲ ਇਸ ਨਾਵਲ ਦੇ ਵਿੱਚ ਲਿਖਿਆ, ਤੇ ਬਾਕੀ ਮੈਂ ਕਹਿੰਦਾ ਕਿ ਮਾਪਿਆਂ ਨੂੰ ਇਸ ਨਾਵਲ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਆਪਣੇ ਬੱਚਿਆਂ ਨੂੰ ਇੰਨੇ ਕੁ ਜਾਗਰੂਕ ਜ਼ਰੂਰ ਕਰਾਉਣ ਕਿ ਜੇ ਉਹਨਾਂ ਨਾਲ ਕਦੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਉਹ ਮਾਂ ਪਿਓ ਨਾਲ ਜ਼ਰੂਰ ਸਾਂਝੀ ਕਰਨ। ਬਿਲਕੁਲ ਤੁਸੀਂ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਬਹੁਤ ਹੀ ਗੰਭੀਰ ਮਸਲਾ ਇਸ ਨਾਵਲ ਦੇ ਵਿੱਚ ਉਠਾਇਆ।
ਜੀ, thank you Mandeep ਜੀ। ਜਿੱਦਾਂ ਆਪਾਂ ਗੱਲ ਕਰਦੇ ਹਾਂ ਨਾ, ਤੁਸੀਂ ਕਿਹਾ ਕਿ ਮਾਪਿਆਂ ਨੂੰ ਵੀ ਇੱਦਾਂ, ਮਨਦੀਪ ਜੀ ਇਹ ਗੱਲ ਇਹ ਆ ਕਿ ਜੇ ਬੱਚਾ ਮਾਂ ਪਿਓ ਨੂੰ ਦੱਸੇ ਵੀ ਨਾ, ਇੱਕ ਤਾਂ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ ਕਿ ਨਹੀਂ। ਹੁਣ ਜੇ ਇੱਕ ਛੋਟੀ ਬੱਚੀ, ਜੇ 12-13 ਸਾਲ ਦੀ ਬੱਚੀ ਆ, ਉਹ ਆਪਣੀ ਮਾਂ ਨੂੰ ਦੱਸਦੀ ਆ ਕਿ ਮਾਂ ਤੇਰੇ ਭਰਾ ਨੇ ਮੇਰੇ ਨਾਲ ਇੱਦਾਂ ਕਰਨ ਦੀ ਗਲਤ ਕੋਸ਼ਿਸ਼ ਕੀਤੀ ਜਾਂ ਮੈਨੂੰ ਟੱਚ ਕਰਨ, ਉਹ ਮਾਂ ਨੇ ਕਦੀ ਵੀ ਉਹ ਬੱਚੀ 'ਤੇ ਨਹੀਂ ਇੰਨੀ ਛੇਤੀ ਬਲੀਵ ਕਰਨਾ, ਉਹਨੇ ਉਹਨੂੰ ਝਿੜਕਾ ਮਾਰਨਾ ਕਿ ਨਹੀਂ ਚੁੱਪ, ਮਾਮਾ ਇੱਦਾਂ ਨਹੀਂ ਕਰ ਸਕਦਾ, ਤੈਨੂੰ ਗਲਤ ਫਹਿਮੀ ਆ। ਕਿਉਂਕਿ ਆਪਾਂ ਰਿਸ਼ਤਿਆਂ 'ਤੇ ਕਈ ਵਾਰੀ ਅੰਨ੍ਹਾ ਵਿਸ਼ਵਾਸ ਕਰ ਲੈਂਦੇ ਹਾਂ। ਹਾਂ ਬਿਲਕੁਲ, ਸਪੈਸ਼ਲੀ ਆਪਾਂ ਕਰੀਬੀ ਰਿਸ਼ਤੇ, ਮਾਂ ਆਪਣੇ ਭਰਾ 'ਤੇ ਕਰੂਗੀ ਬਲੀਵ, ਨਹੀਂ ਨਹੀਂ ਮੇਰਾ ਭਰਾ ਇੱਦਾਂ ਨਹੀਂ ਕਰ ਸਕਦਾ।
ਜੀ, ਦੂਜੇ ਪਾਸੇ ਇਹਦਾ ਕਾਲਾ ਕਾਲਾ ਰੂਪ ਇਹ ਵੀ ਆ ਨਾ, ਜੇ ਤੁਸੀਂ ਇਹਦੇ ਵਿੱਚ ਜ਼ਿਕਰ ਕੀਤਾ ਕਿ ਇੱਕ ਮਾਮਾ ਆਪਣੀ ਭਾਣਜੀ ਦੇ ਨਾਲ ਦੁਰਵਿਵਹਾਰ ਕਰਦਾ, ਤੇ ਮਾਮੇ ਨੂੰ ਤਾਂ ਕਿਹਾ ਹੀ ਇਹ ਜਾਂਦਾ ਕਿ ਜਦੋਂ ਦੋ ਵਾਰੀ ਮਾਂ ਲਿਖ ਦਿੰਦੇ ਆ ਤੇ ਮਾਮਾ ਬਣਦਾ।
ਹਾਂਜੀ। ਜੀ। ਜੀ, ਮਾਮਾ ਬਣਦਾ।
ਹਾਂ ਜੀ।
ਜੀ।
ਤੇ ਮੈਂ ਤੁਹਾਨੂੰ ਇੱਕ ਸਵਾਲ ਇਹ ਕਿ ਤੁਸੀਂ ਯੂਕੇ ਦੇ ਵਿੱਚ ਜੇ ਆਪਾਂ ਕਹੀਏ ਕਿ ਹਰ ਸ਼ਹਿਰ ਦੇ ਵਿੱਚ ਲੇਖਕਾਂ ਦੀ ਭਰਮਾਰ ਹੈ, ਤੇ ਉਹ ਵੀ ਚੋਟੀ ਦੇ, ਉੱਚ ਕੋਟੀ ਦੇ ਨਾ, ਤੇ ਤੁਸੀਂ ਵੀ ਜਿਹੜੀ ਆਪਣੀ ਹਾਜ਼ਰੀ ਲਗਵਾਈ ਆ ਐਜ ਏ ਨਾਵਲਕਾਰ, ਬਹੁਤ ਹੀ ਉਮਦਾ ਹਾਜ਼ਰੀ ਹੈ ਤੁਹਾਡੀ।
ਸੋ ਜੀ।
ਤੇ ਜਿਹੜੇ ਸਮਕਾਲੀ ਲੇਖਕ ਹੈ ਜਾਂ ਜਿਹੜੇ ਸਾਡੇ ਵੱਡੇ ਬਜ਼ੁਰਗ ਲੇਖਕ ਆ, ਉਹਨਾਂ ਵੱਲੋਂ ਕਿਹੋ ਜਿਹਾ ਕਹਿ ਲਓ ਕਿ ਤੁਹਾਨੂੰ ਮਿਲਿਆ, ਹੁੰਗਾਰਾ ਮਿਲਿਆ?
ਜੀ। ਇਹ ਬਹੁਤ ਵਧੀਆ ਹੰਗਾਰਾ ਮਿਲਿਆ ਮਨਦੀਪ ਜੀ, ਤੁਹਾਡਾ ਬਹੁਤ thank you. ਮੈਂ ਸਪੈਸ਼ਲੀ ਤੁਹਾਡੇ ਇਸ ਚੈਨਲ ਦੇ ਜ਼ਰੀਏ, ਟੀਵੀ ਦੇ ਜ਼ਰੀਏ ਆਪਣੇ ਜਿਹੜੇ ਮੇਰੇ ਤੋਂ ਸੀਨੀਅਰ ਰਾਈਟਰ ਆ, ਮੈਂ ਤਾਂ ਲੇਖਕ ਹੈ ਹੀ ਨਹੀਂ, ਮੈਂ ਤਾਂ ਜਸਟ ਮਨ ਦੇ ਉਬਾਲ ਸੀ ਜਿਹੜੇ ਮੇਰੇ 'ਤੇ ਪਹੁੰਚੇ ਅਤੇ ਮੈਂ ਅਗਾਂਹ ਸ਼ੇਅਰ ਕਰ ਦਿੱਤੇ। ਜਿੱਦਾਂ ਆਪਣੇ ਮੋਹਨ ਸਿੰਘ ਕੁੱਕੜ ਪਿੰਡੀਆ ਅੰਕਲ ਜੀ ਆ, ਉਹਨਾਂ ਨੇ ਇਹ ਨਾਵਲ ਪਬਲਿਸ਼ ਹੋਣ ਤੋਂ ਪਹਿਲਾਂ ਪੜ੍ਹਿਆ ਅਤੇ ਉਹਨਾਂ ਨੇ ਇਹਦਾ ਲੇਖ ਵੀ ਮੂਹਰੇ ਸਟਾਰਟਿੰਗ ਤੇ ਵੀ ਲਿਖਿਆ। ਉਹ ਤੋਂ ਬਾਅਦ ਇੱਥੇ ਆਏ ਤੇ ਆਪਣੇ ਸ਼ਿਵਚਰਨ ਜੱਗੀ ਕੁੱਸਾ ਜੀ ਨੇ, ਉਹਨਾਂ ਨੇ ਇਹ ਨਾਵਲ ਪੜ੍ਹਿਆ ਸਭ ਤੋਂ ਪਹਿਲਾਂ। ਜਦੋਂ ਇਹ ਪ੍ਰਿੰਟ ਹੋ ਕੇ ਆਇਆ, ਉਹਨਾਂ ਨੇ ਪੜ੍ਹਿਆ। ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਸੋਹਣੇ ਵਿਚਾਰ ਪੇਸ਼ ਕੀਤੇ। ਜਿੱਥੇ ਮੈਂ ਕਿਤੇ ਗਲਤੀ ਕੀਤੀ, ਉਹ ਵੀ ਮੈਨੂੰ ਦੱਸਿਆ ਕਿ ਨੈਕਸਟ ਟਾਈਮ ਆਹ ਕਰ। ਮੈਂ ਦੇਖਿਆ ਕਿ ਜਦੋਂ ਤੁਸੀਂ ਇੱਦਾਂ ਆ ਕੇ ਖੜ੍ਹਦੇ ਆ, ਬਹੁਤੀ ਵਾਰੀ ਤੁਹਾਨੂੰ ਲੋਕ ਕੰਪੀਟੀਸ਼ਨ ਸਮਝਣ ਲੱਗ ਪੈਂਦੇ ਆ ਕਿ ਇਹ ਲੈ ਇਹ ਵਿੱਚ ਨਵੀਂ ਆ ਗਈ, ਜਾਂ ਉਹਨੂੰ ਉਹ ਜਿਹਾ ਹੰਗਾਰਾ ਨਹੀਂ ਮਿਲਦਾ ਜਿਹੋ ਜਿਹਾ ਉਹ ਚਾਹੁੰਦਾ। ਪਰ ਮੈਂ ਸੱਚੀ ਕਹਿੰਦੀ ਆ ਕਿ ਮੈਂ ਸ਼ਿਵਚਰਨ ਜੱਗੀ ਕੁੱਸਾ ਜੀ ਦਾ ਤੁਹਾਡੇ ਚੈਨਲ ਦੇ ਜ਼ਰੀਏ ਸ਼ੁਕਰੀਆ ਅਦਾ ਕਰੂੰਗੀ, ਤੁਹਾਡੇ ਇਸ ਵੈਬਸਾਈਟ ਦੇ ਜ਼ਰੀਏ। ਉਹਨਾਂ ਨੇ ਮੈਨੂੰ ਇੱਦਾਂ ਸੀ ਕਿ ਜਿੱਦਾਂ ਇੱਕ ਮਾਂ ਬੱਚੇ ਨੂੰ ਕਲਾਵੇ 'ਚ ਲੈ ਲੈਂਦੀ ਆ ਨਾ ਕੋਈ ਟਰੋਫੀ ਲੈ ਕੇ ਆਏ ਤੋਂ ਬਾਅਦ, ਇਸ ਤਰ੍ਹਾਂ ਉਹਨਾਂ ਨੇ ਮੇਰੀ ਆਓ ਭਗਤ ਕੀਤੀ, ਇਸ ਤਰ੍ਹਾਂ ਉਹਨਾਂ ਨੇ ਮੈਨੂੰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਇੰਨਾ ਜ਼ਿਆਦਾ ਕਿ ਉਹ ਤੋਂ ਬਾਅਦ ਵੀ ਉਹਨਾਂ ਨੇ ਨਾਵਲ ਦੇ ਬਾਰੇ ਲਿਖਿਆ, ਬਹੁਤ ਸੋਹਣਾ ਲਿਖਿਆ ਕਿ ਮੈਂ ਕੀ ਲਿਖਿਆ। ਮੈਂ ਰੀਅਲੀ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ ਨੇ ਇੱਥੇ ਤਕਰੀਬਨ ਮੇਰਾ ਸਾਥ ਹੀ ਦਿੱਤਾ ਆ ਹਾਲੇ ਤੱਕ, ਪਰ ਜਿਨ੍ਹਾਂ ਦੇ ਵਿੱਚੋਂ ਮੇਨ ਜਿਹੜੇ ਆ ਉਹ ਆਪਣੇ ਸ਼ਿਵਚਰਨ ਜੱਗੀ ਕੁੱਸਾ ਜੀ ਆ। ਉਹਨਾਂ ਨੇ ਮੈਨੂੰ ਬਹੁਤ ਭਰਵਾਂ ਹੰਗਾਰਾ ਦਿੱਤਾ ਤੇ ਤੁਸੀਂ ਤਾਂ ਓਬਵੀਅਸਲੀ ਦੇ ਹੀ ਰਹੇ ਹੋ।
ਅਸਲ 'ਚ ਕਹਿੰਦੇ ਹੁੰਦੇ ਨਾ ਵੀ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਹੈ ਨਾ? ਤੁਹਾਡੀ ਆਪਣੀ ਨਜ਼ਰ ਸਵੱਲੀ ਹੋਵੇ, ਸੱਚੀ ਹੋਵੇ, ਤਾਂ ਤੁਹਾਨੂੰ ਸਾਰੇ ਉਸ ਤਰ੍ਹਾਂ ਦੇ ਲੱਗਦੇ ਆ। ਤੇ ਮੈਂ ਕਹਿੰਦਾ ਵੀ ਇਹ ਜਿਹੜਾ ਹਾਂ ਪੱਖੀ ਹੁੰਗਾਰਾ ਮਿਲਣਾ ਤੁਹਾਡੇ ਆਪਣੇ ਸੁਭਾਅ ਤੇ ਵੀ ਨਿਰਭਰ ਕਰਦਾ, ਕਿਉਂਕਿ ਤੁਸੀਂ ਆਪ ਬਹੁਤ ਵਧੀਆ ਨੇਕ ਸੁਭਾਅ ਦੇ ਮਾਲਕ ਹੋ। ਤੇ ਦੂਜਾ, ਜੇ ਅਸੀਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਲੇਖਕ ਹਾਂ, ਜਿਨ੍ਹਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਸੁਖਾਂਦਰੂ ਲੇਖਕ ਸਮਝਾਂ, ਤੇ ਲੇਖਕ ਦਾ ਫਰਜ਼ ਜਾਂ ਲੇਖਕ ਦੀ ਇਹ ਕਹਿਣਾ ਹੁੰਦਾ ਕਿ ਅਸੀਂ ਸਮਾਜ ਬਦਲਣ ਦੇ ਰਾਹ ਤੁਰੇ ਹਾਂ, ਤੇ ਸਮਾਜ ਫੇਰ ਬਦਲਿਆ ਜਾ ਸਕਦਾ ਜੇ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਹੀ ਸਵੱਲੇ ਹੋ ਕੇ ਤੁਰੋ, ਜਾਂ ਉਹਨਾਂ ਨੂੰ ਹੱਲਾਸ਼ੇਰੀ ਦਿਓ, ਜਾਂ ਉਹਨਾਂ ਤੋਂ ਸਿੱਖੋ। ਤੇ ਸਾਡਾ ਵੀ ਫਰਜ਼ ਬਣਦਾ ਕਿ ਜੇ ਤੁਸੀਂ ਐਡਾ ਵੱਡਾ ਗੰਭੀਰ ਮਸਲਾ ਛੋਹਿਆ ਤੇ ਉਹ ਤੇ ਜੇ ਸਾਡਾ ਤਿਲ ਫੁੱਲ ਪਾਇਆ ਜਾਵੇ ਤੇ ਵੱਡੀ ਗੱਲ ਨਹੀਂ ਇਹ।
ਜੀ ਮਨਦੀਪ ਜੀ, ਇੱਕ ਗੱਲ ਹੋਰ ਮਨਦੀਪ ਜੀ, ਜਦੋਂ ਮੈਂ ਇਹ ਨਾ ਨਾਵਲ ਲਿਖਿਆ, ਇਹ 4 ਹਫ਼ਤਿਆਂ ਦੇ ਵਿੱਚ ਵਿੱਚ ਮੈਂ ਇਹਨੂੰ ਕੰਪਲੀਟ ਕਰ ਦਿੱਤਾ। ਜਿਸ ਦਿਨ ਇਹਦਾ ਨਾ ਮੈਂ ਐਂਡ ਲਿਖ ਰਹੀ ਸੀ ਇਹਦਾ, ਇਹਨੂੰ ਇੰਡੀਆ ਆਪਣੇ ਮੁੰਡਾ ਆ ਜਤਿੰਦਰ ਰਾਵਤ, ਉਹਨੇ ਇਹਨੂੰ ਸਾਰਾ ਪ੍ਰੂਫ ਰੀਡਿੰਗ ਕੀਤੀ ਤੇ ਪ੍ਰਿੰਟਿੰਗ 'ਚ ਹੈਲਪ ਕੀਤੀ, ਤੇ ਉਹਨੇ ਮੈਨੂੰ ਕਿਹਾ ਕਿ ਆਪਾਂ ਇਹਨੂੰ ਮੰਡੇ ਤੱਕ ਭੇਜ ਦੇਣਾ, ਤੁਸੀਂ ਇਹਨੂੰ ਕੰਪਲੀਟ ਕਰਕੇ ਭੇਜ ਦਿਓ। ਤੇ ਮੈਂ ਘਰ ਵਿੱਚ ਇਕੱਲੀ ਸੀਗੀ, ਤੇ ਜਦੋਂ ਮੈਂ ਇਹਦਾ ਐਂਡ ਲਿਖ ਰਹੀ ਸੀ ਨਾ, ਤੇ ਮਨਦੀਪ ਜੀ, ਮੈਂ ਇਹ ਗੱਲ ਸੁਣੀ ਸੀ ਕਿ ਜਦੋਂ ਕੋਈ ਲੇਖਕ ਆਪਣੇ ਇੱਦਾਂ ਕੋਈ ਲੇਖ ਲਿਖਦਾ ਜਾਂ ਕਹਾਣੀ ਲਿਖਦਾ ਜਾਂ ਨਾਵਲ ਲਿਖਦਾ, ਉਹ ਆਪਣੀ ਰੂਹ ਵਿੱਚ ਪਾ ਦਿੰਦਾ। ਮੈਨੂੰ ਉਸ ਦਿਨ ਪਹਿਲੀ ਵਾਰੀ ਇਹ ਅਹਿਸਾਸ ਹੋਇਆ ਕਿ ਜਦੋਂ ਮੈਂ ਇਹਦਾ ਐਂਡ ਲਿਖ ਰਹੀ ਸੀ ਮਨਦੀਪ ਜੀ, ਮੇਰੇ ਹੰਝੂ ਇੱਦਾਂ ਡਿੱਗ ਰਹੇ ਸੀ ਥੱਲੇ, ਤਾਂ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਮੈਂ ਰੋ ਕਿਉਂ ਰਹੀ ਹਾਂ, ਕਿਉਂਕਿ ਇਹ ਤਾਂ ਐਂਡ ਆ, ਇੱਕ ਕਹਾਣੀ ਦਾ ਐਂਡ ਲਿਖ ਰਹੀ ਹਾਂ। ਪਰ ਮੈਨੂੰ ਸੱਚੀ ਇੱਦਾਂ ਫੀਲ ਹੋ ਰਿਹਾ ਸੀ ਕਿ ਜਿੱਦਾਂ ਇਹ ਪੀੜ ਜਿਹੜੀ ਆ ਕੈਲਾਸ਼ ਦੀ ਪੀੜ ਨਹੀਂ, ਮੇਰੀ ਆਪਣੀ ਪੀੜ ਆ। ਤੇ ਮੈਂ ਆਪ ਇਹ ਸਾਰਾ ਦੁੱਖ ਜਿੱਦਾਂ ਸ਼ਬਦਾਂ ਦੇ ਵਿੱਚ ਜਿੱਦਾਂ ਜਿੱਦਾਂ ਬਿਆਨ ਕੀਤਾ ਕਿ ਇਹ ਮੈਂ ਸਹਿ ਰਹੀ ਹਾਂ।
ਤੇ ਜਦੋਂ ਮੈਂ ਇਹਦਾ ਐਂਡ ਲਿਖਿਆ, ਮੈਂ ਬਾਅਦ ਦੇ ਵਿੱਚ ਬਹੁਤ ਰੋਈ ਤੇ ਮੈਨੂੰ ਲੱਗਦਾ ਕਾਫੀ ਲੇਟ ਸੀ ਇੱਥੇ ਟਾਈਮ। ਤਾਂ ਜਦੋਂ ਜਤਿੰਦਰ ਰਾਵਤ ਦਾ ਮੈਨੂੰ ਫੋਨ ਆਇਆ, ਕਿਉਂਕਿ ਉਹ ਵੇਟ ਕਰਦਾ ਸੀ ਉਹਦਾ, ਉਹਨੇ ਉਸ ਦਿਨ ਕੰਪਲੀਟ ਕਰਨਾ ਸੀ, ਤੇ ਜਦੋਂ ਉਹਨੇ ਮੈਨੂੰ ਹੈਲੋ ਕਿਹਾ ਤੇ ਮੇਰੇ ਤੋਂ ਹੈਲੋ ਨਹੀਂ ਕਹਿ ਹੋ ਰਿਹਾ ਸੀ। ਤੇ ਉਹਨੇ ਪੁੱਛਿਆ ਕਿ ਕੀ ਗੱਲ ਹੋਈ। ਉਸ ਵੇਲੇ ਤੱਕ ਉਹਨੂੰ ਪਤਾ ਨਹੀਂ ਸੀ ਇਸ ਨਾਵਲ the and ਕੀ ਹੋਣਾ। ਤੇ ਮੈਂ ਉਹਨੂੰ ਕਿਹਾ ਕਿ ਜਤਿੰਦਰ, ਮੈਂ ਈਮੇਲ ਕੀਤੀ, ਚੈੱਕ ਕਰ ਕਿ ਮੈਂ ਕੰਪਲੀਟ ਕਰ ਦਿੱਤਾ। ਤੇ ਉਹਨੇ ਮੈਨੂੰ ਕਿਹਾ ਕਿ ਤੁਹਾਡਾ ਮਨ ਕਾਹਤੇ ਭਰਿਆ, ਏਦਾਂ ਲੱਗਦਾ ਰੋ ਕੇ ਹਟੇ ਆ। ਤੇ ਮੈਂ ਬਹੁਤ ਉੱਚੀ ਉੱਚੀ ਰੋਣ ਲੱਗ ਗਈ। ਤੇ ਮੈਂ ਉਹਨੂੰ ਕਿਹਾ ਕਿ ਹਾਂ, ਮੈਂ ਸੱਚੀ ਰੋ ਕੇ ਹਟੀ ਆ, ਕਿ ਮੈਨੂੰ ਇਦਾਂ ਲੱਗਦਾ ਮੈਂ ਉਹਦਾ ਦਰਦ ਨਹੀਂ, ਇਹ ਐਂਡ ਤੇ ਉਹਦੇ ਆਪਣੇ ਦਰਦ ਦਾ ਨਿਚੋੜ ਕੱਢ ਕੇ ਰੱਖ ਦਿੱਤਾ। ਸੋ ਇਹ ਮੈਨੂੰ ਪਹਿਲੀ ਵਾਰੀ ਇੰਨੇ, ਮੈਨੂੰ ਤਕਰੀਬਨ 12 ਸਾਲ ਹੋ ਗਏ ਕਹਾਣੀਆਂ ਲਿਖਦੀ ਨੂੰ, ਆਰਟੀਕਲ ਲਿਖੇ, ਤੁਸੀਂ ਵਾਕਿਫ ਹੋ ਇਸ ਗੱਲ ਤੋਂ, ਪਰ ਜੋ ਅਹਿਸਾਸ ਮੈਨੂੰ ਇਹ ਨਾਵਲ ਲਿਖਦੀ ਨੂੰ ਹੋਇਆ ਜਾਂ ਲਿਖ ਕੇ ਕੰਪਲੀਟ ਕਰਦੀ ਨੂੰ ਹੋਇਆ, ਇਹ ਮੈਨੂੰ 12 ਸਾਲਾਂ 'ਚ ਕਦੀ ਵੀ ਨਹੀਂ ਇਹ ਫੀਲਿੰਗ ਆਈ ਸੀ।
ਨਹੀਂ, ਤੁਸੀਂ ਬਿਲਕੁਲ ਹੀ ਜਦੋਂ ਜਿਉਂ-ਜਿਉਂ ਪਾਠਕ ਪੜ੍ਹਦਾ, ਮੈਂ ਇੱਕ ਬਤੌਰ ਪਾਠਕ ਜਦੋਂ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਨਾ, ਤੇ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਭੁੱਖ ਤੇਹ ਦਾ ਖਿਆਲ ਮੁੱਕ ਗਿਆ ਸੀ, ਹਨਾ। ਤੇ ਤੁਸੀਂ ਇਸ ਨਾਵਲ ਦੇ ਬਾਰੇ ਚ ਖਾਸ ਕਰਕੇ ਇਹ ਮਾਪਿਆਂ ਨੂੰ, ਉਹਨਾਂ ਨੂੰ ਇੱਕ ਤਰ੍ਹਾਂ ਰਾਹ ਦਿਖਾਉਣ ਵਾਲਾ ਨਾਵਲ ਹੈ, ਤੇ ਤੁਸੀਂ ਜਾਂਦੇ ਜਾਂਦੇ ਕੀ ਕਹੋਗੇ ਮਾਪਿਆਂ ਨੂੰ ਖਾਸ ਤੌਰ ਤੇ?
ਬਿਲਕੁਲ ਮਨਦੀਪ ਜੀ, ਮੈਂ ਇਹ ਤੁਹਾਡੇ ਇਸ ਚੈਨਲ ਦੇ ਜ਼ਰੀਏ, ਇਹਦੇ ਮਾਧਿਅਮ ਦੇ ਜ਼ਰੀਏ ਇਹ ਕਹਿਣਾ ਚਾਹੂੰਗੀ ਕਿ ਚਾਹੇ ਇੰਗਲੈਂਡ ਹੋਵੇ, ਚਾਹੇ ਇੰਡੀਆ ਹੋਵੇ, ਚਾਹੇ ਕੋਈ ਹੋਰ ਮੁਲਕ ਹੋਵੇ ਨਾ, ਆਪਾਂ ਤਰੱਕੀ ਤਾਂ ਸਾਰੇ ਕਰ ਲੈਂਦੇ ਆ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦੇ, ਵੱਡੇ ਵੱਡੇ ਘਰ ਲੈ ਲੈਂਦੇ, ਨਿਆਣਿਆਂ ਨੂੰ PhD ਕਰਾ ਦਿੰਦੇ, ਵਕੀਲ ਬਣਾ ਲੈਂਦੇ, ਪਰ ਨਿਆਣਿਆਂ ਨੂੰ ਸਮਝਣ ਦੀ ਕੋਸ਼ਿਸ਼ ਵੀ ਜ਼ਰੂਰ ਕਰੋ। ਜ਼ਰੂਰ ਆਪਣੇ ਬੱਚੇ ਨੂੰ ਜਦੋਂ ਉਹ ਛੋਟੀ ਉਮਰ 'ਚ ਆ, 6 ਸਾਲ ਦਾ ਆ ਜਾਂ ਉਦੋਂ ਵੱਡਾ ਜਵਾਨ ਹੁੰਦਾ ਆ, ਉਹਦਾ ਜ਼ਰੂਰ ਚਿਹਰਾ ਪੜ੍ਹਨਾ ਸਿੱਖੋ। ਆਪਾਂ ਇੱਥੇ ਬਹਿ ਗਏ ਆ, ਆਪਾਂ ਮੋਬਾਈਲਾਂ 'ਚ ਫਸੇ ਆ, ਨਿਆਣੇ ਆਪਣੇ ਮੋਬਾਈਲਾਂ 'ਚ, ਆਪਾਂ ਆਪਣੇ ਮੋਬਾਈਲਾਂ 'ਚ। ਆਪਾਂ ਜਿਹੜਾ ਨਿਆਣੇ ਦੇ ਨਾਲ ਬੌਂਡਿੰਗ ਆ ਨਾ, ਉਹ ਕਿਤੇ ਨਾ ਕਿਤੇ ਥੋੜੀ ਘਟੀ ਜਾ ਰਹੀ ਦਿਨ ਪਰ ਦਿਨ। ਸ਼ਾਇਦ ਤੁਹਾਨੂੰ ਮਨਦੀਪ ਜੀ ਪਤਾ ਹੋਣਾ, ਜਦੋਂ ਆਪਾਂ ਇੰਡੀਆ ਛੋਟੇ ਹੀ ਹੁੰਦੇ ਸੀ ਤੇ ਇੱਕ ਹੀ ਕਮਰਾ ਹੁੰਦਾ ਸੀ, ਸਾਰੇ ਭੈਣ ਭਰਾ ਉਹਦੇ 'ਚ ਹੀ ਸੌਂਦੇ ਹੁੰਦੇ ਸੀ। ਵੱਡੇ ਹੋਣ ਤੱਕ ਮਾਂ ਦੇ ਨਾਲ ਹੀ। ਮੈਨੂੰ ਚੇਤਾ ਆ, ਮੇਰਾ 18 ਸਾਲ ਦੀ ਉਮਰ ਦਾ ਵਿਆਹ ਹੋਇਆ ਤੇ ਮੈਂ ਉਸ ਏਜ ਤੱਕ ਆਪਣੀ ਮੰਮੀ ਨਾਲ ਹੀ ਸੌਂਦੀ ਸੀ। ਤੇ ਇੱਥੇ ਸਾਰਿਆਂ ਦੇ ਕਮਰੇ ਅਲੱਗ ਹੋਏ ਆ, ਜਦੋਂ ਇਕੱਠੇ ਵੀ ਬਹਿੰਦੇ ਆ, ਫੋਨਾਂ ਤੇ ਲੱਗੇ ਹੁੰਦੇ ਆ, ਈਵਨ ਮਾਪੇ ਲੱਗੇ ਹੁੰਦੇ, ਨਿਆਣੇ ਲੱਗੇ ਹੁੰਦੇ। ਸੋ ਮੇਰੇ ਹਿਸਾਬ ਨਾਲ ਆਪਣੇ ਨਿਆਣੇ ਨਾਲ ਜ਼ਰੂਰ ਇੰਨੀ ਕੁ ਬੌਂਡਿੰਗ ਰੱਖੋ, ਇੰਨੀ ਕੁ ਨੇੜਤਾ ਰੱਖੋ ਕਿ ਜੇ ਕੈਲਾਸ਼ ਵਾਲੀ ਸਥਿਤੀ ਰੱਬ ਕਰੇ ਕਿਸੇ ਨਿਆਣੇ ਤੇ ਨਾ ਆਵੇ, ਪਰ ਜੇ ਕਦੀ ਕਿਸੇ ਨਿਆਣੇ ਤੇ ਇਹੋ ਜਿਹਾ ਸਮਾਂ ਆਉਂਦਾ, ਕਿਉਂਕਿ ਡਰ ਜਿਹੜਾ ਨਾ, ਤੁਸੀਂ ਨਿਆਣੇ ਨੂੰ ਡਰ ਤੋਂ ਅਗਾਹ ਬਾਹਰਲਿਆਂ ਤੋਂ ਕਰਦੇ ਆ, ਘਰਦਿਆਂ ਤੋਂ ਨਹੀਂ ਕਰਦੇ। ਪਰ ਜੇ ਕਦੀ ਨਿਆਣਾ ਇਹੋ ਜਿਹੀ ਸਥਿਤੀ 'ਚ ਆਉਂਦਾ ਆ, ਇੰਨਾ ਕੰਫਰਟੇਬਲ ਹੋਵੇ ਕਿ ਨਿਆਣਾ ਤੁਹਾਨੂੰ ਦੱਸ ਸਕੇ ਕਿ ਮਾਂ, ਮੇਰੇ ਨਾਲ ਮਾਮੇ ਨੇ ਇਦਾਂ ਕੀਤਾ ਜਾਂ ਮੇਰੇ ਨਾਲ ਭਾਜੀ ਨੇ ਇਦਾਂ ਕਰਨ ਦੀ ਕੋਸ਼ਿਸ਼ ਕੀਤੀ, ਤੇ ਤੁਸੀਂ ਉਹਨੂੰ ਸੁਣੋ, ਉਹਨੂੰ ਸੁਣੋ ਨਿਆਣੇ ਨੂੰ ਕਿ ਬੱਚਾ ਕੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਆ। ਇਹ ਨਹੀਂ ਕਿ ਸਿਰਫ ਅੱਖਾਂ ਮੀਟ ਲਓ ਤਾਂ ਆਪਣੇ ਰਿਸ਼ਤੇ ਤੇ ਹੀ ਅੰਨਾ ਵਿਸ਼ਵਾਸ ਕਰਦੇ ਰਹੋ, ਬਿਲਕੁਲ ਵੀ ਨਹੀਂ। ਕਿਉਂਕਿ ਬਾਹਰੋਂ ਨਹੀਂ ਇਹ ਲੋਕੀ ਆਉਂਦੇ, ਇਹੋ ਜਿਹੇ ਦਰਿੰਦੇ, ਇਹੋ ਜਿਹੇ, ਮੈਂ ਤਾਂ ਕਹੂੰਗੀ ਕਿ ਇਹੋ ਜਿਹੇ ਲੋਕੀ, ਜਾਨਵਰ ਲੋਕ ਇਹ ਘਰਾਂ 'ਚ ਹੀ ਹੁੰਦੇ ਆ। ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੱਚੀ ਦੇ ਨਾਲ ਸੱਚੀ ਇਹੋ ਜਿਹਾ ਸਾਰਾ ਕੁਝ ਹੋਇਆ ਨਾ, ਤਾਂ ਸਪੈਸ਼ਲੀ ਮੈਂ ਬਹੁਤ ਕਰੀਬ ਨਾਲ ਜਾਣਿਆ ਇਹ, ਉਹ ਜਦੋਂ ਮੈਂ ਇਹ ਲਿਖਿਆ ਉਹਨੂੰ, ਕੈਲਾਸ਼ ਨੂੰ, ਅਸਲੀ ਕੈਲਾਸ਼ ਨੂੰ। ਸੋ ਇਸ ਕਰਕੇ ਮੈਂ ਚਾਹੁੰਦੀ ਹਾਂ, ਮੇਰਾ ਇਹ ਸੱਚੀ ਦਿਲੀ ਰਿਕੁਐਸਟ ਆ ਸਾਰਿਆਂ ਅੱਗੇ ਕਿ ਆਪਣੇ ਬੱਚੇ ਨੂੰ ਜ਼ਰੂਰ ਇੰਨਾ ਕੰਫਰਟ ਲੈਵਲ ਦਿਓ ਕਿ ਉਹ ਤੁਹਾਨੂੰ ਦੱਸ ਸਕੇ ਤੇ ਤੁਸੀਂ ਉਹਨੂੰ ਸੁਣ ਸਕੋ।
ਪਰ ਮੈਂ ਇੱਥੇ, ਤੁਸੀਂ ਤਾਂ ਬੇਨਤੀ ਕੀਤੀ ਹੈ ਮਾਪਿਆਂ ਨੂੰ ਵੀ ਬੱਚੇ ਦੀ ਸੁਣੋ, ਪਰ ਮੈਂ ਸਾਰੇ ਮਾਪਿਆਂ ਨੂੰ ਬੇਨਤੀ ਇਹ ਕਰੂੰਗਾ ਕਿ ਇਸ ਨਾਵਲ ਨੂੰ ਜ਼ਰੂਰ ਪੜ੍ਹਿਓ, ਕਿਉਂਕਿ ਹਾਥੀ ਦੀ ਪੈੜ ਦੇ ਵਿੱਚ ਹੀ ਸਾਰੀਆਂ ਪੈੜਾਂ ਆ ਜਾਂਦੀਆਂ। ਜੇ ਤੁਸੀਂ ਨਾਵਲ ਪੜ੍ਹ ਲਓਗੇ ਤਾਂ ਤੁਹਾਨੂੰ ਮੇਰੀ ਬੇਨਤੀ, ਕਮਲ ਗਿੱਲ ਜੀ ਦੀ ਬੇਨਤੀ ਤੇ ਜਾਂ ਤੁਹਾਨੂੰ ਕੋਈ ਇਸ ਨਾਵਲ ਨੂੰ ਪੜ੍ਹ ਕੇ ਹੋਰ ਕੋਈ ਪੜ੍ਹਨ ਲਈ ਕਵੇ, ਉਹ ਸਾਰੀਆਂ ਬੇਨਤੀਆਂ ਇਸ ਨਾਵਲ ਦੇ ਵਿੱਚੋਂ ਹੀ ਮਿਲ ਜਾਣਗੀਆਂ। ਤੇ ਕਮਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਦਰਸ਼ਕਾਂ, ਸਾਡੇ ਸਰੋਤਿਆਂ ਦੀ ਝੋਲੀ ਪਾਇਆ ਤੇ ਮੈਂ ਕਹਿੰਦਾ ਵੀ ਤੁਹਾਡੇ ਲਈ, ਤੁਹਾਡੀ ਕਲਮ ਲਈ ਅਸੀਂ ਸ਼ੁਭ ਇੱਛਾਵਾਂ ਭੇਂਟ ਕਰਦੇ ਹਾਂ।
ਜੀ, ਬਹੁਤ ਬਹੁਤ thank you Mandeep ਜੀ ਤੁਹਾਡਾ। ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ ਤੇ ਤੁਸੀਂ ਵੀ ਆਪਣੀ ਕਲਮ ਨੂੰ ਇਸ ਤਰ੍ਹਾਂ ਹੀ ਚਾਲੂ ਰੱਖੋ ਤੇ ਆਪਣਾ ਜੋ ਵੀ ਤੁਹਾਡਾ ਕਾਰੋਬਾਰ ਚੱਲ ਰਿਹਾ ਹੈ ਉਹਨੂੰ ਵਧਾਓ ਤੇ ਵਾਹਿਗੁਰੂ ਤੁਹਾਡੀ ਇਸ ਚੈਨਲ ਨੂੰ ਤਰੱਕੀ ਦੇਵੇ, ਨਿਊਜ਼ਪੇਪਰ ਨੂੰ, ਤੁਹਾਡਾ ਸਾਰਾ ਹੀ, ਸਾਰੇ ਕਾਸੇ 'ਚ ਬਹੁਤ ਵਧੀਆ ਵਧੀਆ ਹੋਵੇ ਜੀ। ਬਹੁਤ ਬਹੁਤ ਸ਼ੁਕਰੀਆ ਮੈਨੂੰ ਆਪਣੇ ਇਸ ਚੈਨਲ 'ਚ ਲੈਣ ਦਾ ਜੀ। Thank you ਜੀ।
ਸੋ ਦੋਸਤੋ, ਇਹ ਸਨ ਸਾਡੇ ਬਹੁਤ ਹੀ ਅਜ਼ੀਜ਼ ਲੇਖਕਾ, ਨਾਵਲਕਾਰਾ ਕਮਲ ਗਿੱਲ, ਜਿਨ੍ਹਾਂ ਦਾ ਹਾਲ ਹੀ ਦੇ ਵਿੱਚ ਇੱਕ ਨਾਵਲ ਆਇਆ ਗੰਧਲੇ ਰਿਸ਼ਤੇ, ਤੇ ਉਸ ਨਾਵਲ ਨੇ ਆਉਣ ਸਾਰ ਹੀ ਤਰਥੱਲੀ ਇੰਨੀ ਕੁ ਮਚਾਈ ਕਿ ਪਹਿਲੇ ਹਫ਼ਤੇ ਦੇ ਵਿੱਚ ਹੀ ਲਗਭਗ 2000 ਕਾਪੀਆਂ ਵਿਕਣ ਦਾ ਦਾਅਵਾ। ਤੇ ਮੈਂ ਕਹਿੰਦਾ ਕਿ ਇਹ ਕੋਈ ਅਲੋਕਾਰੀ ਗੱਲ ਨਹੀਂ, 2000 ਤਾਂ ਬਹੁਤ ਥੋੜ੍ਹੀਆਂ ਉਸ ਨਾਵਲ ਲਈ। ਉਸ ਨਾਵਲ ਦੀਆਂ ਤਾਂ ਕਾਪੀਆਂ ਅਕਹਿ ਵਿਕਣ ਦੀ ਉਮੀਦ ਪ੍ਰਗਟਾਈ ਜਾ ਸਕਦੀ ਹੈ, ਕਿਉਂਕਿ ਬਹੁਤ ਹੀ ਗੰਭੀਰ ਮੁੱਦੇ ਉਸ ਨਾਵਲ ਦੇ ਵਿੱਚ ਛੋਹੇ ਗਏ ਆ। ਤੇ ਮੈਂ ਆਪ ਸਭ ਨੂੰ ਬੇਨਤੀ ਕਰਦਾ, ਤੁਸੀਂ ਜਿੱਥੇ ਕਿਤੇ ਵੀ ਹੋ ਤਾਂ ਅਸੀਂ ਇਸ ਵੀਡੀਓ ਦੇ ਰਾਹੀਂ ਵੀ ਉਸ ਨਾਵਲ ਨੂੰ ਖਰੀਦਣ ਲਈ ਜੋ ਜੋ ਜਾਣਕਾਰੀ ਚਾਹੀਦੀ ਹੈ ਅਸੀਂ ਸਕਰੀਨ ਦੇ ਉੱਤੇ ਚਲਾ ਰਹੇ ਹਾਂ। ਤੁਸੀਂ ਉਹ ਜਾਣਕਾਰੀ ਦੇ ਰਾਹੀਂ ਜਾਂ ਉਸ ਫੋਨ ਨੰਬਰ ਦੇ ਰਾਹੀਂ ਤੁਸੀਂ ਸੰਪਰਕ ਕਰਕੇ ਇਹ ਨਾਵਲ ਖਰੀਦ ਸਕਦੇ ਹੋ। ਤੇ ਬੇਨਤੀ ਹੱਥ ਪੈਰ ਜੋੜ ਕੇ ਇਹੀ ਹੈ ਕਿ ਕਿਸੇ ਲੇਖਕ ਨੂੰ ਉਚਿਤ ਹੱਲਾਸ਼ੇਰੀ ਇਹੀ ਹੁੰਦੀ ਹੈ ਕਿ ਉਸਦੀ ਲਿਖਤ ਆ ਜਿਹੜੀ ਉਹ ਵੱਧ ਤੋਂ ਵੱਧ ਹੱਥਾਂ ਤੱਕ ਪਹੁੰਚੇ। ਤੁਹਾਡੇ ਲਈ ਜਾਂ ਸਾਡੇ ਲਈ 100-200 ਰੁਪਈਆ ਕੋਈ ਮਾਇਨਾ ਨਹੀਂ ਰੱਖਦਾ, ਪਰ ਉਸ ਲਿਖਤ ਦਾ ਮੁੱਲ ਮੈਂ ਕਹਿੰਦਾ ਕਿ ਉਸ ਲੇਖਕ ਨੂੰ ਹੱਲਾਸ਼ੇਰੀ ਤੁਸੀਂ ਉਹਨੂੰ ਕਹਿ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ। ਸੋ ਬੇਨਤੀ ਹੈ ਕਿ ਜਿੱਥੋਂ ਕਿਤੋਂ ਵੀ ਤੁਹਾਨੂੰ ਇਹ ਨਾਵਲ ਮਿਲਦਾ, ਇਹਨਾਂ ਨੰਬਰਾਂ ਤੇ ਇਸ ਜਾਣਕਾਰੀ ਤੇ ਸੰਪਰਕ ਕਰਕੇ ਨਾਵਲ ਜ਼ਰੂਰ ਖਰੀਦੋ ਤੇ ਉਸ ਤੋਂ ਬਾਅਦ ਆਪਣੇ ਵਿਚਾਰ ਵੀ ਸਾਂਝੇ ਕਰਨੇ ਨਾ ਭੁੱਲਣਾ। ਇੰਨਾ ਕਹਿੰਦਾ ਹੀ ਅੱਜ ਤੁਹਾਡੇ ਕੋਲੋਂ ਖਿਮਾ ਲੈਣਾ। ਧੰਨਵਾਦ।